ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਪੂਰੀ ਵੀਡੀਓ ਸੁਣਨੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਆਪਾਂ ਵੀਡੀਓ ਹਰ ਰੋਜ਼ ਹੀ ਪਾਉਂਦੇ ਆ, ਪਰ ਦੋਨਾਂ ਚੈਨਲਾਂ ਤੇ ਵੀਡੀਓ ਪਾਈ ਦੀ ਆ ਇੱਕ ਦਿਨ ਬਾਅਦ। ਸੋ ਇਸ ਕਰਕੇ ਮਹਿਫਲ ਮਸਤਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਜੇਕਰ ਕੋਈ ਪਹਿਲੀ ਵਾਰ ਇਸ ਚੈਨਲ ਦੇ ਨਾਲ ਕੋਈ ਜੁੜਿਆ ਹੈ ਤਾਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ। ਮਹਿਫਲ ਮਸਤਾਂ ਦੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ, ਕਿਉਂਕਿ ਹਰ ਰੋਜ਼ ਵੀਡੀਓ ਅਪਲੋਡ ਕਰਿਆ ਕਰਾਂਗੇ। ਸੋ ਹੁਣ ਆਪਾਂ ਇੱਥੇ ਦੱਸ ਦਈਏ ਕਿ ਜੋ ਅੱਜ ਦਾ ਵਿਸ਼ਾ ਹੈ ਉਹ ਚਿਰਾਗਾਂ ਤੇ ਹੈ ਕਿ ਚਿਰਾਗ ਕਿਸ ਤਰ੍ਹਾਂ ਰੱਖਣੇ ਚਾਹੀਦੇ ਆ, ਲਗਾਉਣੇ ਨਹੀਂ ਗੱਲ ਕਰਾਂਗੇ। ਸੋ ਕਿਸ ਤਰ੍ਹਾਂ ਚਿਰਾਗਾਂ ਦੀ ਰਿਹਾਇਸ਼ ਹੋਣੀ ਚਾਹੀਦੀ ਹੈ ਜੀ, ਆਪਾਂ ਅੱਜ ਇਹਦੇ ਤੇ ਗੱਲ ਕਰਨੀ ਆ। ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ ਆਪ ਸਭ ਨੂੰ, ਬਿਨਾਂ ਪੁੱਛਿਆਂ ਸਵਾਲ ਦਾ ਜਵਾਬ ਮਿਲ ਸਕਦਾ ਹੈ। ਸਵਾਲ ਕਿਸੇ ਇੱਕ ਨਾਲ ਨਹੀਂ ਜੁੜਿਆ ਹੁੰਦਾ, ਸੋ ਕਈ ਰੂਹਾਂ ਦੇ ਨਾਲ ਇਹ ਸਵਾਲ ਜੁੜਿਆ ਹੁੰਦਾ ਹੈ ਜੀ। ਸੋ ਕਈਆਂ ਨੂੰ ਇਸ ਸਵਾਲ ਦੀ ਜ਼ਰੂਰਤ ਨਹੀਂ ਪੈਂਦੀ ਕਰਨ ਦੀ, ਪਰ ਸਮੇਂ ਦੇ ਹਿਸਾਬ ਨਾਲ ਇੱਕ ਨਾ ਇੱਕ ਦਿਨ ਇਹ ਸਵਾਲਾਂ ਦੀ ਜ਼ਰੂਰਤ ਪੈਂਦੀ ਪੈਂਦੀ ਹੈ ਕਿ ਇਹਨਾਂ ਦਾ ਸਾਨੂੰ ਪਤਾ ਲੱਗ ਸਕੇ ਕਿ ਇਹਨਾਂ ਦਾ ਮਤਲਬ ਕੀ ਆ। ਫਿਰ ਕਿਸੇ ਸਮੇਂ 'ਤੇ ਆ ਕੇ ਇਨਸਾਨ ਇਹ ਸਭ ਕੁਛ ਸੋਚਦਾ ਹੈ। ਸੋ ਕੋਸ਼ਿਸ਼ ਕਰੋ ਕਿ ਪਤਾ ਨਹੀਂ ਕਿਹੜਾ ਸਵਾਲ ਤੁਹਾਡੇ ਨਾਲ ਜੁੜਿਆ ਹੋਵੇ ਅਤੇ ਤੁਹਾਨੂੰ ਗੱਲ ਦਾ ਪਤਾ ਲੱਗ ਜਾਵੇ। ਸੋ ਇਸ ਲਈ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣ ਲਓ, ਸਮਝ ਲਓ ਅਤੇ ਅਮਲ ਕਰ ਲਓ। ਸੋ ਸਮਝ ਕੇ ਅਮਲ ਕਰਨਾ, ਇਹਦੇ ਨਾਲ ਹੀ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਐਤਵਾਰ ਦੇ ਦਿਨ ਤੇ ਮੰਗਲਵਾਰ ਦੇ ਦਿਨ ਕਿਸ ਤਰ੍ਹਾਂ ਦਾ ਭੋਗ ਲਗਾਉਣਾ ਚਾਹੀਦਾ ਹੈ? ਸੋ ਦੇਖੋ ਜੀ, ਜੇਕਰ ਐਤਵਾਰ ਦੀ ਸੇਵਾ ਸਾਈਂ ਲੋਕਾਂ ਦੀ ਕਰਦੇ ਹੋ ਤਾਂ ਐਤਵਾਰ ਦੇ ਦਿਨ ਦਲੀਏ ਦਾ ਵੀ ਭੋਗ ਲਗਾਇਆ ਜਾਂਦਾ ਹੈ ਅਤੇ ਰੋਟ ਪ੍ਰਸ਼ਾਦ ਦਾ। ਜ਼ਿਆਦਾ ਤੱਕ ਸਾਈਂ ਲੋਕਾਂ ਲਈ ਰੋਟ ਪ੍ਰਸ਼ਾਦ ਬਣਦਾ ਹੈ। ਰੋਟ ਬਣਾ ਲਿਆ, ਨਾਲ ਕੜਾਹ ਪ੍ਰਸ਼ਾਦ ਬਣਾ ਲਿਆ ਅਤੇ ਦਲੀਆ ਤਾਂ ਨਾਲ ਬਣਾ ਹੀ ਲੈਂਦੇ ਨੇ। ਸੋ ਇਹ ਸਭ ਚੀਜ਼ਾਂ ਦਾ ਭੋਗ ਲੱਗਦਾ ਹੈ ਜੀ। ਸੋ ਬਾਕੀ ਜੇਕਰ ਮੰਗਲਵਾਰ ਦੀ ਗੱਲ ਕਰਦੇ ਹੋ ਤਾਂ ਮੰਗਲਵਾਰ ਤਾਂ ਮਹਾਮਾਈ ਦਾ ਦਿਨ ਹੈ। ਬਾਕੀ ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਕਿਹੜੇ ਦੇਵਤੇ ਦੀ ਕਰਦੇ ਹੋ, ਹੁਣ ਇਸ ਤਰ੍ਹਾਂ ਤੁਸੀਂ ਕੁਛ ਵੀ ਨਹੀਂ ਲਿਖਿਆ। ਸੋ ਮੰਗਲਵਾਰ ਦੇ ਦਿਨ ਤਾਂ ਮਹਾਮਾਈ ਦੀ ਕੜਾਹੀ ਮਹੀਨੇ 'ਚ ਚਾਹੇ ਇੱਕ ਵਾਰ ਦਓ, ਦਿਆ ਜ਼ਰੂਰ ਕਰੋ, ਕਿਉਂਕਿ ਮਹਾਮਾਈ ਵੀ ਪੀਰਾਂ ਫਕੀਰਾਂ ਦੇ ਨਾਲ ਚੱਲਦੀ ਹੈ, ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਕਮੈਂਟ
ਤੋਂ ਪਹਿਲਾਂ ਦੱਸ ਦਈਏ ਕਿ ਮੰਗਲਵਾਰ ਦੇ ਦਿਨ ਜੋ ਕੜਾਹੀ ਦੇਣੀ ਆ ਮਹਾਮਾਈ ਦੀ, ਜੇ ਤਾਂ ਜੋਤ ਕਰਦੇ ਆ ਤੇ ਤੁਸੀਂ ਵੱਖਰਾ ਮੰਨਦੇ ਹੋ ਮਾਈ ਨੂੰ ਤੇ ਵੱਖਰੀ ਕੜਾਹੀ ਉਹਨਾਂ ਲਈ ਖਾਸ ਦੇਣੀ ਆ। ਬਾਕੀ ਜੇਕਰ ਪੀਰਾਂ ਦੀ ਸੇਵਾ ਕਰਦੇ ਹੋ ਤੇ ਫਿਰ ਵੀ ਮੰਗਲਵਾਰ ਮਨਾਉਣਾ ਚਾਹੁੰਦੇ ਹੋ ਤਾਂ ਕੜਾਹ ਦਾ ਪ੍ਰਸ਼ਾਦ ਜੋ ਹੈ ਪੀਰਾਂ ਅੱਗੇ ਹੀ ਭੋਗ ਲਗਾਉਣਾ ਆ, ਪਰ ਅਰਦਾਸ ਕੁਛ ਢੰਗ ਨਾਲ ਕਰਨੀ ਆ ਕਿ ਪੀਰ ਫਕੀਰਾਂ ਦੇ ਨਾਲ ਜਿਹੜੀ ਵੀ ਮਹਾਮਾਈ ਚੱਲਦੀ ਆ, ਆ ਕੇ ਆਪਣਾ ਪ੍ਰਸ਼ਾਦ ਕਬੂਲ ਕਰਨ। ਪੀਰਾਂ ਫਕੀਰਾਂ ਅੱਗੇ ਵੀ ਅਰਦਾਸ ਕਰਨੀ ਆ ਕਿ ਮਹਾਮਾਈ ਦੀ ਕੜਾਹੀ ਕਬੂਲ ਕਰਵਾ ਦਿਓ। ਸੋ ਜਿਹੜਾ ਵੀ ਪ੍ਰਸ਼ਾਦ ਯਾਨੀ ਕਿਸੇ ਦੇਵਤੇ ਦਾ ਵੀ ਤੁਸੀਂ ਕੋਈ ਕੋਈ ਵੀ ਦਿਨ ਮਨਾਉਣਾ ਚਾਹੁੰਦੇ ਹੋ, ਪਰ ਖਾਸ ਕਰਕੇ ਦਰਬਾਰ ਪੀਰਾਂ ਦਾ ਬਣਿਆ ਹੋਇਆ ਆ, ਤੇ ਪੀਰਾਂ ਅੱਗੇ ਅਰਦਾਸ ਕਰਨੀ, ਉੱਥੇ ਹੀ ਉਹ ਪ੍ਰਸ਼ਾਦ ਦਾ ਮੱਥਾ ਟੇਕਣਾ ਅਤੇ ਉਹ ਆਪੇ ਕਬੂਲ ਆਪਣੇ ਢੰਗ ਨਾਲ ਕਰਵਾ ਦਿੰਦੇ ਨੇ ਜੀ। ਸੋ ਫਿਰ ਵੱਖਰਾ ਚੱਲਣ ਦੀ ਜ਼ਰੂਰਤ ਨਹੀਂ ਪੈਂਦੀ। ਜੇਕਰ ਪਹਿਲਾਂ ਤੋਂ ਵੱਖਰਾ ਚੱਲਦੇ ਹੋ, ਫਿਰ ਉਸ ਹਿਸਾਬ ਨਾਲ ਹੀ ਕਰਮ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਕਾਫੀ ਸਮੇਂ ਤੋਂ ਤੁਸੀਂ ਵੀਡੀਓ ਨਹੀਂ ਪਾਈ, ਤੁਹਾਡੀ ਸਿਹਤ ਠੀਕ ਹੈ? ਸੋ ਅਸੀਂ ਪਿੱਛੇ ਜਿਹੇ ਦੱਸਿਆ ਸੀ ਕਿ ਸਮਾਂ ਇੰਨਾ ਕੁ ਮਾੜਾ ਚੱਲਦਾ ਸੀ, ਹਾਲਾਤ ਇੰਨੇ ਕੁ ਮਾੜੇ ਸੀ, ਪਰ ਉਹ ਮਾਲਕ ਨੇ ਸਭ ਕੁਛ ਸਹੀ ਕਰ ਦਿੱਤਾ। ਸੋ ਇਸ ਲਈ ਕਹਿੰਦੇ ਆ ਕਿ ਚੰਗੇ ਕਰਮ ਕਰੋ ਅਤੇ ਨਾਮ ਦੀ ਕਮਾਈ ਕਰੋ ਅਤੇ ਆਪਣੇ ਮਾਲਕ 'ਤੇ ਯਕੀਨ ਰੱਖੋ, ਇੱਕ ਦਰ 'ਤੇ ਹੋ ਕੇ ਬੈਠ ਜਾਓ ਅਤੇ ਖੈਰ ਜ਼ਰੂਰ ਪੈਂਦੀ ਹੈ ਜੀ। ਸੋ ਕਿਸ ਤਰ੍ਹਾਂ ਦੀ ਮੁਸ਼ਕਲ 'ਚੋਂ ਉਹ ਮਾਲਕ ਸਾਨੂੰ ਕੱਢ ਕੇ ਲਿਆਏ ਤਾਂ ਸਿਰਫ ਅਸੀਂ ਜਾਣਦੇ ਜਾਂ ਉਹ ਪਰਮਾਤਮਾ ਜਾਣਦਾ ਆ। ਬਾਕੀ ਕੋਈ ਸਮਾਂ ਮਿਲਿਆ ਆਪਣੇ ਬਾਰੇ ਦੱਸਾਂਗੇ ਜਿਸ ਦਿਨ, ਅਤੇ ਫਿਰ ਇਹ ਗੱਲਾਂ ਮੂਹਰੇ ਰੱਖਾਂਗੇ। ਫਿਲਹਾਲ ਇਹਨਾਂ 'ਤੇ ਪੜਦਾ ਹੀ ਚੰਗਾ ਹੈ ਜੀ। ਸੋ ਬਾਕੀ ਆਪ ਸਭ ਦਾ ਇੰਨਾ ਪਿਆਰ, ਇੰਨੀ ਸਪੋਰਟ, ਕਾਫੀ ਕਮੈਂਟ ਆਏ ਜਿਨ੍ਹਾਂ ਨੇ ਫਿਕਰ ਕੀਤਾ, ਵੇਟ ਕੀਤੀ ਵੀਡੀਓ ਦੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਪ ਸਭ ਦਾ ਕਿ ਇੰਨਾ ਜ਼ਿਆਦਾ ਹੌਸਲਾ ਦੇਣ ਲਈ। ਸੋ ਆਪ ਸਭ ਦਾ ਪਿਆਰ, ਆਪ ਸਭ ਦੀਆਂ ਦੁਆਵਾਂ ਫਿਰ ਵਾਪਸ ਲੈ ਆਈਆਂ, ਚੈਨਲ ਦੇ ਨਾਲ ਜੁੜ ਗਏ ਅਸੀਂ। ਸੋ ਇਹ ਵੀ ਮਾਲਕ ਦੀ ਕਿਰਪਾ ਆ, ਆਪ ਸਭ ਨੇ ਇੰਨੀਆਂ ਕੁ ਦੁਆਵਾਂ ਦਿੱਤੀਆਂ ਹੈ। ਸੋ ਕਮੈਂਟਾਂ ਵਿੱਚ ਬਹੁਤ ਸਾਰੀਆਂ ਅਸੀਸਾਂ ਮਿਲਦੀਆਂ ਹੀ ਰਹਿੰਦੀਆਂ, ਦੁਆਵਾਂ ਮਿਲਦੀਆਂ ਹੈ ਕਿ ਦੀਦੀ ਜੀ ਤੁਸੀਂ ਖੁਸ਼ ਰਹੋ, ਤੁਹਾਡਾ ਪਰਿਵਾਰ ਖੁਸ਼ ਰਹੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ। ਸੋ ਇਹੋ ਜਿਹੇ ਕਮੈਂਟ ਕਾਫੀ ਰੂਹਾਂ ਦੇ ਆਉਂਦੇ ਰਹਿੰਦੇ ਨੇ ਜੀ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਆਪ ਸਭ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਸੋ ਹਮੇਸ਼ਾ ਹੀ ਸੇਵਾ ਸਿਮਰਨ ਕਰਦੇ ਰਹੋ ਵੱਧ ਚੜ੍ਹ ਕੇ, ਇਹਦੇ ਨਾਲ ਹੀ ਜ਼ਿੰਦਗੀ ਦਾ ਪਾਰ ਉਤਾਰਾ ਹੁੰਦਾ ਹੈ ਜੀ। ਸੋ ਜਿੰਨੀਆਂ ਰੂਹਾਂ ਨੇ ਵੀ ਸਾਡਾ ਫਿਕਰ ਕੀਤਾ, ਸੋ ਪਰਮਾਤਮਾ ਹਮੇਸ਼ਾ ਹੀ ਆਪ ਸਭ ਨੂੰ ਖੁਸ਼ ਰੱਖੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਦਲੀਆ ਪਾਉਣ ਲਈ ਪਾਣੀ ਸਾਫ਼ ਹੋਣਾ ਜ਼ਰੂਰੀ ਹੈ। ਸੋ ਦੇਖੋ ਜੀ, ਨਹਿਰਾਂ ਦੇ ਵਿੱਚ ਪਾਣੀ ਤਾਂ ਥੋੜ੍ਹਾ ਇਸੇ ਤਰ੍ਹਾਂ ਦਾ ਹੁੰਦਾ, ਥੋੜ੍ਹਾ ਗੰਧਲਾ ਵੀ ਹੁੰਦਾ ਆ। ਬਾਕੀ ਜੇਕਰ ਇਹ ਸੋਚ ਕੇ ਚੱਲੋਗੇ ਤਾਂ ਸਾਫ਼ ਪਾਣੀ ਛੇਤੀ ਕਿਤੇ ਨਹੀਂ ਮਿਲਦਾ। ਸੋ ਜੇਕਰ ਸੋਚ ਨੂੰ ਆਪਣੀ ਨੂੰ ਤੁਸੀਂ ਸਹੀ ਕਰਕੇ ਚੱਲ ਲਿਆ ਕਿ ਖਵਾਜਾ ਕਦੇ ਗੰਦਾ ਹੋ ਹੀ ਨਹੀਂ ਸਕਦਾ, ਖਵਾਜਾ ਪਾਕ ਪਵਿੱਤਰ ਹੈ, ਉਹ ਸਾਫ਼ ਹੀ ਆ, ਹਰ ਇੱਕ ਨੂੰ ਸਾਫ਼ ਕਰਨ ਵਾਲਾ ਹੈ, ਤਾਂ ਫਿਰ ਤੁਸੀਂ ਕੋਈ ਵੀ ਕਰਮ ਕਰੋ, ਉਹ ਕਰਮ ਕਬੂਲ ਹੀ ਹੋਵੇਗਾ। ਕਿਉਂਕਿ ਇਹ ਨਹੀਂ ਕਦੇ ਸੋਚਣਾ ਕਿ ਪਾਣੀ ਇਹ ਗੰਦਾ ਹੈ, ਇੱਥੇ ਅਸੀਂ ਇਹ ਕਰਮ ਨਹੀਂ ਕਰਨਾ, ਕਿਉਂਕਿ ਨਹਿਰਾਂ ਦੇ ਵਿੱਚ ਥੋੜ੍ਹਾ ਮਿੱਟੀ ਵਾਲਾ ਪਾਣੀ ਵੀ ਹੁੰਦਾ ਆ। ਸੋ ਪਾਣੀ ਜੋ ਹੈ ਜਾਂ ਖਵਾਜਾ ਹੈ ਉਹ ਸਾਫ਼ ਹੀ ਹੁੰਦਾ ਹੈ। ਸੋ ਪਾਣੀ ਖਵਾਜਾ ਕਦੇ ਵੀ ਗੰਦਲਾ ਨਹੀਂ ਹੋ ਸਕਦਾ। ਸੋ ਉਹ ਤਾਂ ਇੱਕ ਸੰਕੇਤ ਹੁੰਦੇ ਆ ਜੋ ਆਪਾਂ ਸੁਪਨਿਆਂ ਦੀ ਗੱਲ ਕਰੀਦੀ ਆ। ਬਾਕੀ ਤੁਸੀਂ ਇਹ ਕਰਮ ਕਰ ਸਕਦੇ ਆ ਕਿਤੇ ਵੀ, ਜੇ ਬਸ ਇੰਨਾ ਕੁ ਦੇਖਣਾ ਕਿ ਪਾਣੀ ਚੱਲਦਾ ਹੋਣਾ ਚਾਹੀਦਾ ਆ।
ਕਿਤੇ ਵੀ ਪਾਣੀ ਚੱਲਦਾ ਤੁਹਾਨੂੰ ਦਿਸਦਾ ਹੈ ਤਾਂ ਤੁਸੀਂ ਇਹ ਕਰਮ ਕਰ ਸਕਦੇ ਆ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਨੂੰ ਦੋ ਤਰ੍ਹਾਂ ਦਾ ਪਾਣੀ ਦਿਸਿਆ, ਇੱਕ ਖੁੱਲ੍ਹੇ ਥਾਂ ਪਾਣੀ ਅਤੇ ਇੱਕ ਖੂਹ ਵਾਲਾ ਪਾਣੀ, ਅਤੇ ਮੈਂ ਮਿੱਠੇ ਚੌਲ ਬਣਾ ਕੇ ਟੂਟੀ 'ਤੇ ਹੀ ਮੱਥਾ ਟੇਕ ਲਿਆ ਸੀ। ਸੋ ਦੇਖੋ ਜੀ, ਹਮੇਸ਼ਾ ਸੋਝੀ ਦੇ ਨਾਲ ਇਸ ਲਈ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਗੱਲ ਸਮਝ ਵਿੱਚ ਆ ਸਕੇ ਕਿ ਕਰਮ ਕਿਹੜਾ ਕਰਨਾ ਅਤੇ ਕਿਸ ਤਰੀਕੇ ਨਾਲ ਕਰਨਾ ਹੈ। ਸੋ ਇਹਨਾਂ ਨੇ ਕਿਹਾ ਹੈ ਕਿ ਮਿੱਠੇ ਚੌਲ ਬਣਾ ਕੇ ਟੂਟੀ 'ਤੇ ਮੱਥਾ ਟੇਕ ਲਿਆ। ਸੋ ਦੇਖੋ ਜੀ, ਟੂਟੀ 'ਤੇ ਜਾਣੀ ਕਿ ਚੱਲਦਾ ਪਾਣੀ ਜਿਸ ਵੀ ਟੂਟੀ ਵਿੱਚ ਆਉਂਦਾ ਹੈ, ਡਾਇਰੈਕਟ ਪਾਣੀ ਆਉਂਦਾ ਆ ਉੱਥੇ। ਚਲੋ ਕਰਮ ਜਿਹੜੇ ਕਰਦੇ ਨੇ ਉਹ ਖਵਾਜੇ ਦਾ ਕਰਮ ਕੀਤਾ ਜਾਂਦਾ ਅਤੇ ਖਵਾਜੇ ਦਾ ਸਿਰਫ ਦਲੀਆ ਹੀ ਦਿੱਤਾ ਜਾਂਦਾ ਆ। ਦਲੀਆ ਬਣਾ ਕੇ ਇਹ ਕਰਮ ਕੀਤਾ ਜਾਂਦਾ, ਮੱਥਾ ਟੇਕਿਆ ਜਾਂਦਾ ਜੀ। ਨਿਆਜ਼ ਤਾਂ ਪੀਰਾਂ ਫਕੀਰਾਂ ਦੇ ਨਾਮ ਦੀ ਬਣਦੀ ਹੈ ਜੀ। ਸੋ ਵੀਡੀਓ ਨੂੰ ਪੂਰੀ ਸੁਣਿਆ ਕਰੋ ਤੇ ਉਸ ਤਰੀਕੇ ਦੇ ਨਾਲ ਕਰਮ ਕਰਿਆ ਕਰੋ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਹੀ ਗੱਲ ਕਰ ਲੈਂਦੇ ਹਾਂ। ਸੋ ਅੱਜ ਦਾ ਵਿਸ਼ਾ ਹੈ ਕਿ ਚਿਰਾਗ ਕਿਸ ਤਰੀਕੇ ਦੇ ਨਾਲ ਰੱਖਣੇ ਜ਼ਰੂਰੀ ਹੈ ਹਰ ਇੱਕ ਨੂੰ। ਸੋ ਜਿਹੜੇ ਵੀ ਘਰ ਵਿੱਚ ਚਿਰਾਗ ਰੌਸ਼ਨ ਕਰਦੇ ਨੇ ਪੀਰਾਂ ਫਕੀਰਾਂ ਦੇ ਨਾਮ ਦੇ, ਚਾਹੇ ਸਾਈਂ ਲੋਕਾਂ ਦੇ, ਚਾਹੇ ਕਿਸੇ ਦੇਵਤੇ ਦੇ ਨਾਮ ਦੀ ਜੋਤ ਜਗਦੀ ਹੈ ਜਾਂ ਫਿਰ ਗੁਰੂਆਂ ਦੀ ਜੋਤ ਜਗਾ ਰਹੇ ਹੋ, ਅਤੇ ਇਸ ਗੱਲ ਦਾ ਧਿਆਨ ਹਰ ਇੱਕ ਨੂੰ ਰੱਖਣ ਦੀ ਜ਼ਰੂਰਤ ਹੈ ਜੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਅਤੇ ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਗੱਲ ਕਰੀਏ ਕਿ ਚਿਰਾਗ ਕਿਸ ਤਰ੍ਹਾਂ ਰੱਖਣੇ ਚਾਹੀਦੇ ਨੇ ਘਰ ਵਿੱਚ, ਖਾਸ ਕਰਕੇ ਘਰ ਵਿੱਚ, ਕਿਉਂਕਿ ਬਾਹਰ ਤਾਂ ਜਿੱਥੇ ਵੀ ਕਿਤੇ ਦਰਗਾਹ ਬਣਦੀ ਹੈ ਜਾਂ ਦਰਬਾਰ ਬਣਿਆ ਹੋਇਆ ਆ, ਉੱਥੇ ਤਾਂ ਸੋਝੀ ਦੇ ਨਾਲ ਪਹਿਲਾਂ ਹੀ ਕਰਮ ਕਰ ਲਿਆ ਜਾਂਦਾ ਆ, ਕਿਸੇ ਫੱਕਰ ਫਕੀਰ ਦੀ ਸਲਾਹ ਦੇ ਨਾਲ ਹੀ ਬਾਹਰ ਤਾਂ ਦਰਬਾਰ ਬਣਦੇ ਨੇ। ਸੋ ਬਾਕੀ ਜਦੋਂ ਘਰ ਵਿੱਚ ਚਿਰਾਗ ਲਗਾਉਣਾ ਸ਼ੁਰੂ ਕਰਦੇ, ਕਈ ਤਾਂ ਕਿਸੇ ਮੌਲਵੀ ਤੋਂ ਜਾਂ ਕਿਸੇ ਸਿਆਣੇ ਤੋਂ, ਫਕੀਰ ਤੋਂ ਲਗਾਉਂਦੇ ਨੇ, ਉਹ ਤਾਂ ਰਸਤਾ ਚੰਗੀ ਤਰ੍ਹਾਂ ਨਾਲ ਦੱਸ ਦਿੰਦੇ ਨੇ, ਆਪਣੀ ਖੁਸ਼ੀ ਦੇ ਨਾਲ ਘਰ ਵਿੱਚ ਪੀਰਾਂ ਦਾ ਚਿਰਾਗ ਕਰਨਾ ਸ਼ੁਰੂ ਕਰ ਲੈਂਦੇ ਨੇ।
ਅਤੇ ਕਈ
ਸੋ ਲਗਾਵ ਹੋ ਜਾਂਦਾ ਆ, ਕਿਤੇ ਦਰਗਾਹ 'ਤੇ ਜਾਂਦੇ ਨੇ, ਜੇ ਸਮਾਂ ਨਹੀਂ ਮਿਲਦਾ ਤਾਂ ਘਰ ਵਿੱਚ ਹੀ ਕੋਸ਼ਿਸ਼ ਕਰਦੇ ਆ ਕਿ ਘਰ ਵਿੱਚ ਹੀ ਜੋਤ ਲਗਾ ਕੇ ਜਾਂ ਚਿਰਾਗ ਲਗਾ ਕੇ ਉਹ ਮਾਲਕ ਦਾ ਨਾਮ ਲੈ ਲਿਆ ਜਾਵੇ, ਕਿਉਂਕਿ ਘਰ ਵਿੱਚ ਥੋੜ੍ਹਾ ਸੌਖਾ ਹੋ ਜਾਂਦਾ। ਕਈ ਦਾ ਕਿ ਬਾਹਰ ਚੱਲ ਕੇ ਜਾਣਾ ਪੈਂਦਾ, ਫਿਰ ਟਾਈਮ ਵੀ ਨਹੀਂ ਮਿਲਦਾ। ਸੋ ਇਸ ਲਈ ਜਦੋਂ ਘਰ ਵਿੱਚ ਖੁਦ ਆਪਣੀ ਖੁਸ਼ੀ ਦੇ ਨਾਲ ਇਹ ਕਰਮ ਜਿਹੜੇ ਕਰਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਚੰਗੀ ਤਰ੍ਹਾਂ, ਸੋ ਉੱਥੇ ਇੱਕ ਗੱਲ ਦਾ ਧਿਆਨ ਰੱਖੋ ਕਿ ਜਦੋਂ ਵੀ ਲੱਗੇ ਕਿ ਹੱਥ ਥੋੜ੍ਹਾ ਸੌਖਾ ਹੈ, ਤੁਸੀਂ ਇਸ ਤਰੀਕੇ ਦੇ ਨਾਲ ਸਹੀ ਢੰਗ ਨਾਲ ਚਿਰਾਗ ਜ਼ਰੂਰ ਲਗਾਉਣੇ ਜੀ।
ਤਾਂ ਫਿਰ ਤੁਸੀਂ
ਸੋ ਚਿਰਾਗ ਸਹੀ ਤਰੀਕੇ ਨਾਲ ਕਿਵੇਂ ਰੱਖੇ ਜਾਣੇ ਆ ਕਿ ਚਿਰਾਗ ਜਦੋਂ ਵੀ ਘਰ ਵਿੱਚ ਲਗਾਉਣਾ ਹੈ ਤਾਂ ਕਦੇ ਵੀ ਨੀਵੀਂ ਥਾਂ 'ਤੇ ਚਿਰਾਗ ਰੌਸ਼ਨ ਨਹੀਂ ਕਰਨਾ, ਉੱਚੀ ਜਗ੍ਹਾ 'ਤੇ ਚਿਰਾਗ ਰੌਸ਼ਨ ਕਰਨਾ ਹੈ। ਸੋ ਉੱਚੀ ਥਾਂ 'ਤੇ ਤਾਂ ਗੱਲ ਕਰਦੇ ਹਾਂ ਚੰਗੀ ਤਰ੍ਹਾਂ ਨਾ, ਪਰ ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜੇ ਆਪਣੀ ਖੁਸ਼ੀ ਦੇ ਨਾਲ ਚਿਰਾਗ ਰੌਸ਼ਨ ਕਰਨੇ ਸ਼ੁਰੂ ਕਰਦੇ ਨੇ। ਸੋ ਕਈ ਜ਼ਮੀਨ 'ਤੇ ਕਰਨਾ ਸ਼ੁਰੂ ਕਰ ਦਿੰਦੇ ਨੇ, ਇੱਕ ਸਾਈਡ 'ਤੇ ਪਰਦਾ ਲਗਾ ਕੇ, ਜਾਣੀ ਖੂੰਜੇ 'ਚ ਕਹਿਣਾ ਕਮਰੇ ਦੇ ਵਿੱਚ ਲਗਾ ਲੈਂਦੇ ਆ। ਅਤੇ ਜ਼ਮੀਨ 'ਤੇ ਜਿਹੜਾ ਇੱਕ ਵਾਰ ਚਿਰਾਗ ਲੱਗ ਗਿਆ, ਫਿਰ ਉਹਨੂੰ ਚੱਕਿਆ ਨਹੀਂ ਜਾ ਸਕਦਾ। ਸੋ ਚਿਰਾਗ ਜੇਕਰ ਤੁਸੀਂ ਆਪਣੀ ਖੁਸ਼ੀ ਦੇ ਨਾਲ ਕਰ ਰਹੇ ਹੋ, ਕਿਸੇ ਸੈਲਫ 'ਤੇ ਰੱਖੇ ਹੋਏ ਆ, ਤਾਂ ਉੱਥੋਂ ਚਿਰਾਗ ਬਦਲਿਆ ਜਾ ਸਕਦਾ ਹੈ। ਬਾਕੀ ਇੱਥੇ ਇਹ ਕਵਾਂਗੇ ਕਿ ਜਿਨ੍ਹਾਂ ਨੇ ਇੱਕ ਸਾਈਡ 'ਤੇ ਦਰਬਾਰ ਰੂਮ ਦੇ ਵਿੱਚ ਬਣਾਇਆ ਹੋਇਆ ਅਤੇ ਉਹ ਉੱਥੇ ਮਿੱਟੀ ਪਾ ਕੇ ਜਿਵੇਂ ਉੱਚੇ ਚਿਰਾਗ ਕਰਕੇ ਲਗਾਉਣੇ ਚਾਹੀਦੇ ਆ, ਬੈੱਡ ਨਾਲੋਂ ਉੱਚੇ ਹੋਣੇ ਚਾਹੀਦੇ ਆ। ਜਿਵੇਂ ਆਪਾਂ ਬੈੱਡ 'ਤੇ ਸੌਂਦੇ, ਉੱਚੇ ਥਾਂ ਸੌਂਦੇ ਹਾਂ, ਅਤੇ ਕਦੇ ਵੀ ਚਿਰਾਗ ਨੀਵੇਂ ਨਹੀਂ ਹੋਣੇ ਚਾਹੀਦੇ, ਚਿਰਾਗ ਬੈੱਡ ਨਾਲੋਂ ਵੀ ਉੱਚੇ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਨੂੰ ਉੱਚਾ ਰੁਤਬਾ ਦੇਣਾ ਹੈ। ਇਹ ਨਹੀਂ ਹੈ ਕਿ ਖੁਦ ਅਸੀਂ ਉੱਚੀ ਜਗ੍ਹਾ 'ਤੇ ਪਈਏ ਅਤੇ ਜਿਨ੍ਹਾਂ ਦੀ ਸੇਵਾ ਕਰਦੇ ਹਾਂ ਮਾਲਕ ਦੀ, ਉਹਨਾਂ ਨੂੰ ਨੀਵੇਂ ਥਾਂ ਰੱਖਣਾ। ਸੋ ਇਸ ਤਰ੍ਹਾਂ ਦੀ ਗਲਤੀ ਕਦੇ ਵੀ ਨਹੀਂ ਕਰਨੀ। ਜੇਕਰ ਇੱਕ ਸਾਈਡ 'ਤੇ ਦਰਬਾਰ ਬਣਾਇਆ ਹੋਇਆ ਹੈ ਅਤੇ ਉਹ ਦਰਬਾਰ ਨੂੰ ਜਦੋਂ ਵੀ ਲੱਗਦਾ ਹੈ, ਜਾਣੀ ਜੇਕਰ ਹੁਣ ਚਿਰਾਗ ਤੁਸੀਂ ਸ਼ੁਰੂਆਤ ਕਰ ਹੀ ਲਈ ਹੈ, ਮੰਨ ਲਓ ਕਿ ਜ਼ਮੀਨ 'ਤੇ ਲਗਾ ਰਹੇ ਹੋ ਨੀਵੀਂ ਜਗ੍ਹਾ 'ਤੇ ਅਤੇ ਖੁਦ ਬੈੱਡਾਂ 'ਤੇ ਸੌਂਦੇ ਹੋ, ਤਾਂ ਇੱਥੇ ਆਪਾਂ ਗੱਲ ਕੀਤੀ ਹੈ ਕਿ ਜਦੋਂ ਵੀ ਲੱਗਦਾ ਹੈ ਕਿ ਥੋੜ੍ਹਾ ਹੱਥ ਸੌਖਾ ਹੈ, ਤੁਸੀਂ ਇਹ ਕਰਮ ਕਰ ਸਕਦੇ ਆ, ਅਤੇ ਇਹ ਕਰਮ ਜ਼ਰੂਰ ਕਰੋ ਕਿ ਉਸ ਜਗ੍ਹਾ ਨੂੰ ਉੱਚਾ ਕਰ ਲਓ, ਉੱਚੇ ਰੱਖ ਕੇ ਚਿਰਾਗ ਰੌਸ਼ਨ ਕਰਨੇ ਸ਼ੁਰੂ ਕਰੋ। ਬੈੱਡ ਨਾਲੋਂ ਉੱਚੇ ਹੋਣੇ ਚਾਹੀਦੇ ਆ, ਬੈੱਡ ਤੋਂ ਨੀਵੇਂ ਕਦੇ ਨਹੀਂ ਚਿਰਾਗ ਰੱਖਣੇ ਹੈ ਜੀ। ਸੋ ਬਾਕੀ ਜਿਹੜੀਆਂ ਰੂਹਾਂ ਤਾਂ ਸੈਲਫ 'ਤੇ ਕਰਦੀਆਂ ਹੈ, ਸੋ ਉਸ ਤਰੀਕੇ ਨਾਲ ਕਰਦੀਆਂ ਰਹਿਣ, ਪਰ ਇੱਥੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਜਿੰਨੀ ਅਸੀਂ ਇੱਜ਼ਤ ਰੁਤਬਾ ਮਾਲਕ ਨੂੰ ਦੇਵਾਂਗੇ, ਮਾਲਕ ਕਿਤੇ ਹੀ ਜ਼ਿਆਦਾ ਉੱਚੇ ਕਰ ਦਿੰਦਾ ਹੈ ਆਪਣੇ ਮੰਨਣ ਵਾਲਿਆਂ ਨੂੰ ਜੀ। ਸੋ ਇਹ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ ਜੀ। ਸੋ ਜੇਕਰ ਕੋਈ ਚੈਨਲ 'ਤੇ ਪਹਿਲੀ ਵਾਰ ਜੁੜਿਆ ਹੈ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਫਿਰ ਮਿਲਾਂਗੇ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।